ਇੱਕ ਪਾਸੇ ਜਿੱਥੇ ਹੜ੍ਹਾਂ ਦੀ ਮਾਰ ਨੂੰ ਜਿਹੜਾ ਆ ਉਹ ਇਨਸਾਨ ਜੂਝ ਰਹੇ ਨੇ, ਜੇ ਗੱਲ ਕਰੀਏ ਤਾਂ ਕਿਸਾਨ ਜੂਝ ਰਹੇ ਨੇ, ਵੱਡੀ ਜਿਹੜੀ ਅ, ਫਸਲ ਜਿਹੜੀ ਆ ਕਿਸਾਨਾਂ ਦੀ ਤਬਾਹ ਹੋ ਚੁੱਕੀ ਹੈ। ਉੱਥੇ ਜੇ ਗੱਲ ਕਰੀਏ ਤਾਂ ਜਿਹੜੇ ਜਾਨਵਰ ਵੀ ਇਸ ਦੇ ਵਿੱਚ ਬਹੁਤ ਸਾਰੇ ਪ੍ਰਭਾਵਿਤ ਹੋਏ ਨੇ, ਕਿਉਂਕਿ ਜੇ ਗੱਲ ਕਰਦੇ ਹਾਂ ਆਪਾਂ ਅ, ਆਪਣੇ ਇਲਾਕੇ ਦੀ ਤਾਂ ਜਿਹੜਾ ਰਾਵੀ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਪ੍ਰਭਾਵਿਤ ਹੋਏ ਨੇ, ਮੋਸਟਲੀ ਜੇ ਉਹਨਾਂ ਦਾ ਕਿੱਤਾ ਜਾਣੀਏ ਤਾਂ ਉਹਨਾਂ ਦਾ ਕਿੱਤਾ ਜਿਹੜਾ ਦੁੱਧ ਵੇਚਣ ਦਾ ਕਿੱਤਾ ਸੀਗਾ ਔਰ ਅ, ਜਾਂ ਫਿਰ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਆਪਣੇ ਵਾਸਤੇ ਪਸ਼ੂ ਰੱਖਦੇ ਨੇ ਤਾਂ ਕਿ ਉਹ ਉਹਨਾਂ ਦਾ ਦੁੱਧ ਪੀ ਕੇ ਆਪਣਾ ਗੁਜ਼ਾਰਾ ਕਰ ਸਕਣ ਔਰ ਬਾਜ਼ਾਰ ਦਾ ਦੁੱਧ ਉਹ ਨਹੀਂ ਲੈਂਦੇ। ਔਰ ਅ, ਜੇ ਗੱਲ ਕਰਦੇ ਹਾਂ ਆਪਾਂ ਇਸ ਵੇਲੇ ਆਪਾਂ ਬੈਠੇ ਆ ਜਿਹੜੇ ਐਨੀਮਲ ਹਸਬੈਂਡਰੀ ਦੇ ਸੀਨੀਅਰ ਅਧਿਕਾਰੀ ਸਾਡੇ ਨਾਲ ਬੈਠੇ ਨੇ, ਉਹਨਾਂ ਤੋਂ ਅੱਜ ਆਪਾਂ ਜਾਣਦੇ ਹਾਂ ਕਿ ਇਸ ਮਹਾਮਾਰੀ ਦੇ ਦੌਰਾਨ ਜਿਹੜਾ ਹੜ੍ਹਾਂ ਦੇ ਦੌਰਾਨ ਜਿਹੜਾ ਕਿੰਨੇ ਕੁ ਜਿਹੜੇ ਪਸ਼ੂ ਨੇ ਪ੍ਰਭਾਵਿਤ ਹੋਏ ਨੇ ਔਰ ਅ, ਕੀ ਜਿਹੜਾ ਆ ਉਹ ਕਰ ਰਹੀ ਹੈ ਐਨੀਮਲ ਹਸਬੈਂਡਰੀ ਔਰ ਕੀ ਉਹਨਾਂ ਦੇ ਲਈ ਉਪਚਾਰ ਕੀਤੇ ਗਏ। ਡਾਕਟਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ। ਕੀ ਨਾਮ ਔਰ ਕੀ ਡੈਜ਼ਿਗਨੇਸ਼ਨ ਤੁਹਾਡਾ?
ਧੰਨਵਾਦ ਜੀ ਬਹੁਤ ਬਹੁਤ। ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗ ਹੈ ਜੀ, ਮੈਂ ਬਤੌਰ ਅਸਿਸਟੈਂਟ ਡਾਇਰੈਕਟਰ ਕੰਮ ਕਰ ਰਿਹਾ ਜੀ।
ਅ, ਡਾਕਟਰ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਗੱਲ ਜਿੱਦਾਂ ਕਿ ਤੁਹਾਨੂੰ ਪਤਾ ਹੋਣਾ ਕਿ ਆਪਣਾ ਏਰੀਆ ਜਿਹੜਾ ਸਾਰਾ ਹੀ ਆ ਉਹ ਡਿਪੈਂਡਡ ਹੈ ਜਿਹੜਾ ਮਿਲਕ ਤੇ, ਮਿਲਕ ਪ੍ਰੋਡਕਟ ਤੇ ਔਰ ਮਿਲਕ ਦੇ ਉੱਤੇ ਕਿੰਨਾ ਕੁ ਜਿਹੜਾ ਇਫੈਕਟ ਪਿਆ ਇਸ ਚੀਜ਼ ਦਾ?
ਦੇਖੋ ਜੀ, ਟੋਟਲ ਜਿਹੜਾ Ajnala ਤੇ ਲੋਪੋਕੇ ਤਹਿਸੀਲ ਦੇ ਜਿਹੜੇ ਇੱਕ ਸੌ ਚਾਲੀ ਦੇ ਕਰੀਬ ਪਿੰਡ ਨੇ ਜਿੱਥੇ ਪਸ਼ੂ ਧਨ ਪ੍ਰਭਾਵਿਤ ਹੋਇਆ, ਤੇ ਸਤਵੰਜਾ ਹਜ਼ਾਰ ਦੇ ਕਰੀਬ ਹੈ ਜਿਹੜਾ ਉਹ ਪਸ਼ੂ ਧਨ ਪ੍ਰਭਾਵਿਤ ਹੋਇਆ, ਤੇ ਕਾਫੀ ਜ਼ਿਆਦਾ ਵੱਡੀ ਗਿਣਤੀ ਹੈ ਇਹ। ਤੇ ਇਹਨਾਂ ਪਸ਼ੂ ਜਿਹੜੇ ਇਲਾਕੇ ਨੇ ਇਹਨਾਂ ਦੇ ਵਿੱਚ ਹੁਣ ਭਾਵੇਂ ਪਾਣੀ ਸੁੱਕਣਾ ਸ਼ੁਰੂ ਹੋ ਗਿਆ, ਤੇ ਪਰ ਹੁਣ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਅਗਰ ਕੋਈ ਸਾਹਮਣੇ ਆਉਣਗੀਆਂ ਤੇ ਉਹਨਾਂ ਦਾ ਇਲਾਜ ਆ ਜਿਹੜਾ ਤੁਰੰਤ ਕਰਵਾਇਆ ਜਾਵੇ।
ਡਾਕਟਰ ਸਾਹਿਬ, ਅ, ਜੇ ਗੱਲ ਕਰਦੇ ਹਾਂ ਪਹਿਲਾਂ ਬਿਮਾਰੀਆਂ ਦੀ ਤਾਂ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁਣ ਤੱਕ ਜਿਹੜੀਆਂ ਡਿਟੈਕਟ ਹੋਈਆਂ ਨੇ ਔਰ ਇਹ ਕਿਸ ਹੱਦ ਤੱਕ ਜਿਹੜੀਆਂ ਨੇ ਇਹ ਜਾ ਰਹੀਆਂ ਨੇ?
ਦੇਖੋ ਜੀ, ਜਿਹੜਾ ਕੋਈ ਜਿਹੜੇ ਸਾਡੇ ਕੈਂਪ ਨੇ, ਸੋਲਾਂ ਕੈਂਪ ਲਗਾਏ ਹੋਏ ਨੇ ਸਰਕਾਰ ਵੱਲੋਂ, ਤੇ ਉਹਨਾਂ ਕੈਂਪਾਂ ਦੇ ਵਿੱਚ ਸਾਡੀਆਂ ਟੀਮਾਂ ਬੈਠੀਆਂ ਨੇ। ਉਹਨਾਂ ਦੇ ਵਿੱਚ ਜਿਹੜਾ ਕੋਈ ਖਾਸ ਪੈਟਰਨ ਆ ਜਿਹੜਾ ਬਿਮਾਰੀ ਦਾ ਉਹ ਥੋੜ੍ਹਾ ਜ਼ਿਆਦਾ ਰਿਪੋਰਟ ਹੋ ਰਿਹਾ, ਉਹ ਹੋ ਰਿਹਾ ਉਹਨਾਂ ਦੇ ਪਸ਼ੂਆਂ ਦੇ ਪੈਰਾਂ ਦੇ ਵਿੱਚ ਇਨਫੈਕਸ਼ਨ ਦਾ ਹੋ ਰਿਹਾ, ਕਿਉਂਕਿ ਪਸ਼ੂ ਗਿੱਲੀ ਜਗ੍ਹਾ ਦੇ ਉੱਤੇ ਰਹੇ ਨੇ ਜ਼ਿਆਦਾ ਦੇਰ, ਤੇ ਉਹਨਾਂ ਦੇ ਜਿਹੜੇ ਖੁਰ ਨੇ ਉਹਨਾਂ ਦੇ ਵਿੱਚ ਇਨਫੈਕਸ਼ਨ ਜਿਹੜੀ ਰਿਪੋਰਟ ਹੋ ਰਹੀ ਹੈ ਜਾਂ ਸਕਿਨ ਦੀ ਇਨਫੈਕਸ਼ਨ ਰਿਪੋਰਟ ਹੋ ਰਹੀ ਹੈ ਲੱਤਾਂ ਦੇ ਉੱਪਰ। ਤੇ ਇਸ ਕਰਕੇ ਸਾਰੇ ਪਸ਼ੂ ਪਾਲਕ ਨੇ ਜਿਹੜੇ ਉਹਨਾਂ ਨੂੰ ਆਪਣੇ ਪਸ਼ੂਆਂ ਦੇ ਇੱਕ ਵਾਰੀ ਪੈਰ ਜ਼ਰੂਰ ਚੈੱਕ ਕਰ ਲੈਣੇ ਚਾਹੀਦੇ ਨੇ ਤਾਂ ਕਿ ਇਨਫੈਕਸ਼ਨ ਕੋਈ ਵਧਣ ਤੋਂ ਪਹਿਲਾਂ ਪਹਿਲਾਂ ਹੀ ਉਹਦਾ ਜਿਹੜਾ ਇਲਾਜ ਕਰੇ ਕੀਤਾ ਜਾ ਸਕੇ।
ਡਾਕਟਰ ਸਾਹਿਬ, ਕਿੰਨੇ ਕੈਂਪ ਲੱਗੇ ਔਰ ਕਿੱਥੇ-ਕਿੱਥੇ ਕੈਂਪ ਲੱਗੇ ਜਿਹੜਾ ਲੋਕ ਜਿੱਥੇ ਜਾ ਕੇ ਜਿਹੜਾ ਅਪਰੋਚ ਕਰ ਸਕਦੇ?
ਸਰਕਾਰ ਵੱਲੋਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਸੋਲਾਂ ਜਗ੍ਹਾ ਦੇ ਉੱਤੇ ਕੈਂਪ ਲਗਾਏ ਗਏ ਨੇ, ਜਿੱਥੇ ਕਿ ਬਾਕੀ ਵਿਭਾਗਾਂ ਦੀਆਂ ਟੀਮਾਂ ਦੇ ਨਾਲ ਨਾਲ ਸਾਡੇ ਪਸ਼ੂ ਪਾਲਣ ਵਿਭਾਗ ਦੀ ਟੀਮ ਵੀ ਮੌਜੂਦ ਹੈ। ਉਹ ਕੈਂਪਾਂ ਦੇ ਵਿੱਚ ਜਿਹੜੀਆਂ ਲੋਕ ਨੇ ਉਹ ਤੁਰੰਤ ਪਹੁੰਚਣ। ਬਾਕੀ ਵੀ ਰਿਲੀਫ ਹੋਰ ਵਿਭਾਗਾਂ ਵੱਲੋਂ ਦਿੱਤੀ ਜਾ ਰਹੀ ਹੈ। ਜੇਕਰ ਕੋਈ ਪਸ਼ੂ ਨੂੰ ਪ੍ਰੋਬਲਮ ਹੈ ਤਾਂ ਉੱਥੇ ਸਾਡੀ ਟੀਮ ਨਾਲ ਤੁਰੰਤ ਸੰਪਰਕ ਕਰਨ।
ਆਪਾਂ ਵੀ ਅ, ਜਿਹੜਾ ਹੁਣ ਵੀ ਪਿੰਡਾਂ ਦੇ ਵਿੱਚ ਵਿਜ਼ਿਟ ਕਰ ਰਹੇ ਹਾਂ, ਭਾਵੇਂ ਪਾਣੀ ਘੱਟ ਗਿਆ ਪਰ ਪਾਣੀ ਅਜੇ ਵੀ ਜਿਹੜਾ ਪਿੰਡਾਂ ਦੇ ਵਿੱਚ ਖੜ੍ਹਾ ਆ। ਬਹੁਤ ਸਾਰੇ ਪਸ਼ੂ ਜਿਹੜੇ ਆ ਮਰੇ ਹੋਏ ਨੇ ਉੱਥੇ। ਅ, ਦੇਖਿਆ ਗਿਆ ਕਿ ਜਿਹੜਾ ਅ, ਪੈਲੀਆਂ ਦੇ ਵਿੱਚ ਜਿਹੜਾ ਉਹਨਾਂ ਦੇ ਜਿਹੜੇ ਅੰਸ਼ ਪਏ ਹੋਏ ਨੇ, ਤਾਂ ਅ, ਉਸ ਦੇ ਵਾਸਤੇ ਤੁਹਾਡਾ ਜਿਹੜਾ ਡਿਪਾਰਟਮੈਂਟ ਕੀ ਕਰ ਰਿਹਾ?
ਦੇਖੋ, ਸਾਡਾ ਡਿਪਾਰਟਮੈਂਟ ਆ ਜਿਹੜਾ ਉਹਨੂੰ ਤਿੰਨ ਤਰ੍ਹਾਂ ਦੀ ਡਿਊਟੀ ਸਰਕਾਰ ਵੱਲੋਂ ਦਿੱਤੀ ਗਈ ਹੈ। ਇੱਕ ਤੇ ਜਿਹੜੀ ਪਹਿਲੀ ਡਿਊਟੀ ਤੇ ਪਸ਼ੂ ਪਾਲਣ ਧਨ ਦਾ ਇਲਾਜ ਹੈ ਜਿਹੜਾ, ਜੇਕਰ ਪਸ਼ੂ ਬਿਮਾਰ ਹੁੰਦਾ ਉਹਦਾ ਇਲਾਜ ਕਰਨਾ। ਦੂਸਰਾ ਸਾਨੂੰ ਦਿੱਤਾ ਗਿਆ ਹੈਗਾ ਕਿ ਜਿਹੜੇ ਕੋਈ ਡੈਡ ਐਨੀਮਲ ਕਿਤੋਂ ਮਿਲ ਰਹੇ ਨੇ, ਉਹਨਾਂ ਦੇ ਜਿਹੜੇ ਸਰੀਰ ਨੇ ਉਹਨਾਂ ਨੂੰ ਸਾਇੰਟੀਫਿਕ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਦਬਾਉਣਾ। ਤੇ ਇਹਦੇ ਲਈ ਸਾਨੂੰ ਜੇਸੀਬੀ ਮਸ਼ੀਨਾਂ ਨੇ ਸਾਡੇ ਕੋਲੇ, ਸਾਡੀਆਂ ਟੀਮਾਂ ਸਾਰੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਘੁੰਮ ਰਹੀਆਂ ਨੇ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਟੇਸ਼ਨ ਨੇ, ਤੇ ਉਹ ਜਿੱਥੇ ਕਿਤੋਂ ਸਾਨੂੰ ਰਿਪੋਰਟ ਹੁੰਦਾ ਜਾਂ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਿਪੋਰਟ ਹੋ ਜਾਂਦਾ ਜਾਂ ਸਾਨੂੰ ਪਿੰਡਾਂ ਦੇ ਲੋਕ ਰਿਪੋਰਟ ਕਰ ਦਿੰਦੇ ਨੇ, ਉਹ ਸਾਡੀ ਟੀਮ ਉੱਥੇ ਜੇਸੀਬੀ ਮਸ਼ੀਨ ਲੈ ਕੇ ਜਾਂਦੀ ਹੈ, ਕਿਉਂਕਿ ਐਨੀਮਲ ਨੂੰ ਮਰੇ ਬਹੁਤ ਦੇਰ ਹੋ ਗਈ ਹੈ, ਉਹਨਾਂ ਦੀ ਡੈੱਡ ਬੋਡੀ ਨੂੰ ਬਹੁਤ ਦੂਰ ਨਹੀਂ ਲਿਜਾਇਆ ਜਾ ਸਕਦਾ। ਇਸ ਕਰਕੇ ਨੇੜੇ ਹੀ ਸਾਡੀ ਟੀਮ ਹੈ ਜਿਹੜੀ ਉਹ ਸੁੱਕੀ ਜਗ੍ਹਾ ਵੇਖ ਕੇ, ਖਾਲੀ ਜਗ੍ਹਾ ਵੇਖ ਕੇ ਉੱਥੇ ਡੂੰਘਾ ਟੋਆ ਪੁੱਟ ਕੇ ਉਹਨੂੰ ਪ੍ਰੋਪਰ ਤਰੀਕੇ ਨਾਲ ਦਬਾਉਂਦੀ ਹੈ ਜੀ।
ਡਾਕਟਰ ਸਾਹਿਬ, ਜੇ ਗੱਲ ਕਰਦੇ ਹਾਂ ਆਪਾਂ, ਵੀਡੀਓਜ਼ ਦੇ ਵਿੱਚ ਵੀ ਵੇਖਿਆ ਸੀ ਜਦੋਂ ਪਾਣੀ ਆਇਆ ਸੀ ਬਹੁਤ ਤੇਜ਼ ਵਹਾਅ ਸੀਗਾ, ਭਾਰਤ ਪਾਕ ਸਰਹੱਦ ਲੱਗਦੀ ਹੈ ਸਾਡੇ ਨਾਲ, ਪਾਕਿਸਤਾਨ ਗੁਆਂਢੀ ਮੁਲਕ ਹੈ ਸਾਡਾ। ਬਹੁਤ ਸਾਰੀਆਂ ਮੱਝਾਂ ਜਿਹੜੀਆਂ, ਕਿਉਂਕਿ ਬਹੁਤ ਸਾਰੀਆਂ ਮੱਝਾਂ ਲੋਕਾਂ ਨੇ ਪਾਲੀਆਂ ਹੁੰਦੀਆਂ, ਬਹੁਤ ਬਹੁਤ ਮਹਿੰਗੀ ਕੁਆਲਿਟੀ ਦੀਆਂ ਮੱਝਾਂ ਜਿਹੜੀਆਂ ਇੱਥੇ ਰੱਖੀਆਂ ਸੀ, ਰੁੜ ਗਈਆਂ। ਬਟ ਕਿੰਨੀਆਂ ਕੁ ਮੱਝਾਂ ਦੀ ਗਿਣਤੀ ਹੁਣ ਤੱਕ ਆਈ ਜਿਹੜੀ ਮਰਨ ਦੀ ਆਈ ਤੁਹਾਡੇ ਕੋਲ ਜਿਹੜਾ ਦਫਨਾ ਦਿੱਤਾ ਗਿਆ?
ਜਿਹੜੀਆਂ ਦੋ ਤਰ੍ਹਾਂ ਦੀਆਂ ਇਸ ਦੇ ਵਿੱਚ ਹੈਗੀਆਂ, ਇੱਕ ਤੇ ਜਿਹੜੇ ਸਾਡੇ ਡਾਕਟਰ ਉਹਨੂੰ ਵੈਰੀਫਾਈ ਕਰ ਰਹੇ ਨੇ ਜਾ ਕੇ, ਜਿਸ ਤਰ੍ਹਾਂ ਸਾਡੇ ਡਾਕਟਰਾਂ ਨੂੰ ਪੰਦਰਾਂ ਦੇ ਕਰੀਬ ਜਿਹੜੀਆਂ ਗਾਵਾਂ ਨੇ ਉਹਨਾਂ ਨੂੰ ਦਫਨਾਇਆ ਗਿਆ, ਤੇ ਜਿਹੜੇ ਐਨੀਮਲ ਲਾਪਤਾ ਹੋ ਗਏ ਆ ਜਿਹੜੇ, ਇਹਦੇ ਵਾਸਤੇ ਹੁਣ ਸਰਕਾਰ ਵੱਲੋਂ ਜਾਂ ਜਿਹੜੇ ਐਨੀਮਲ ਡੈੱਡ ਹੋਏ ਨੇ, ਲੋਕਾਂ ਦਾ ਨੁਕਸਾਨ ਹੋਇਆ, ਉਹਦੇ ਨਾਲ ਦੀ ਨਾਲ ਬਾਕੀ ਵਿਭਾਗ ਤੇ ਸਾਡਾ ਵਿਭਾਗ ਆ ਜਿਹੜਾ ਉਹ ਪਸ਼ੂ ਧਨ ਦਾ ਵੇਖੇਗਾ, ਬਾਕੀ ਵਿਭਾਗ ਨੇ ਜਿਹੜੇ ਉਹ ਘਰ ਘਰ ਜਾ ਕੇ ਜਿਹੜੀ ਨੁਕਸਾਨ ਆ ਉਹਦੀ ਅਸੈਸਮੈਂਟ ਕਰਨਗੇ।
ਡਾਕਟਰ ਸਾਹਿਬ, ਅਜੇ ਤੱਕ ਕੋਈ ਆંકੜਾ ਹੈਗਾ ਕਿ ਕਿੰਨੀਆਂ ਕੁ ਮੱਝਾਂ ਜਾਂ ਕਿੰਨੇ ਕੁ ਪਸ਼ੂ ਜਿਹੜੇ ਆ ਲੋਕਾਂ ਦੇ ਜਿਹੜੇ ਗਵਾ ਚੁੱਕੇ ਨੇ, ਜਾਂ ਕੋਈ ਤੁਹਾਡੇ ਕੋਲ ਰਿਪੋਰਟ ਆਈ ਕਿ ਲਗਭਗ ਇੰਨੇ ਹੋ ਸਕਦੇ ਆ, ਜਾਂ ਕੋਈ ਇਹਦੇ ਨਾਲ ਕਿੰਨੇ ਸੀਗੇ ਆਪਾਂ ਉਹ ਹੈ ਕੋਈ?
ਜਿਹੜੇ ਰਿਪੋਰਟ ਲੋਕਾਂ ਨੇ ਕੀਤੇ ਨੇ ਸਾਨੂੰ, ਉਹ ਛਪੰਜਾ ਦੇ ਕਰੀਬ ਨੇ ਪਸ਼ੂ ਜਿਹੜੇ ਡੈੱਡ ਨੇ, ਪਰ ਉਹ ਛਪੰਜਾ ਦੇ ਵਿੱਚੋਂ ਜਿਹੜੇ ਚੌਦਾਂ ਨੇ ਜਿਨ੍ਹਾਂ ਨੂੰ ਸਾਡੇ ਵਿਭਾਗ ਨੇ ਦਬਾਇਆ, ਉਹਨੇ ਖੁਦ ਵੇਖਿਆ ਹਾਂ ਮਿਸਿੰਗ ਨੇ ਜਿਹੜੇ, ਉਹ ਛਪੰਜਾ ਪਸ਼ੂ ਸਾਨੂੰ ਰਿਪੋਰਟ ਕੀਤੇ ਗਏ ਨੇ ਕੈਂਪਾਂ ਦੇ ਵਿੱਚ ਲੋਕਾਂ ਵੱਲੋਂ।
ਡਾਕਟਰ ਸਾਹਿਬ, ਪਹਿਲਾਂ ਜਿੱਦਾਂ ਤੁਸੀਂ ਗੱਲ ਕੀਤੀ ਹੈ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਵੀ ਆ ਕਿ ਜਿਹੜੇ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਪਸ਼ੂ ਜਿਹੜੇ ਨੇ ਉਹ ਇੱਕ ਤਾਂ ਜਿਹੜੇ ਐਂਜ਼ਾਈਟੀ ਫੀਲ ਕਰਦੇ ਨੇ, ਤੁਹਾਨੂੰ ਵੀ ਪਤਾ ਕਿ ਡਿਪਰੈਸ਼ਨ 'ਚ ਹੋ ਜਾਂਦੇ, ਚਾਹੇ ਉਹ ਸੱਪ ਦੀ ਗੱਲ ਕਰਦੇ ਆ ਤਾਂ ਸੱਪ ਵੀ ਜਿਹੜਾ ਐਂਜ਼ਾਈਟੀ ਕਰਕੇ ਜਿਹੜਾ ਸੇਫ ਜਗ੍ਹਾ ਦੇ ਉੱਤੇ ਚਲੇ ਜਾਂਦਾ ਤੇ ਲੋਕਾਂ ਨੂੰ ਆਪਣਾ ਡਿਪਰੈਸ਼ਨ ਦਾ ਸ਼ਿਕਾਰ ਜਿਹੜਾ ਬਣ ਕੇ ਉਹਨਾਂ ਨੂੰ ਕੱਟ ਰਿਹਾ। ਜੇ ਗੱਲ ਕੁੱਤਿਆਂ ਦੀ ਕਰੀਏ ਤਾਂ ਜਿਹੜੇ ਡੌਗਸ ਵੀ ਨੇ ਉਹ ਵੀ ਤੁਸੀਂ ਦੇਖਿਆ ਕਿ ਜਿਹੜਾ ਪਾਣੀ ਦੇ ਵਿੱਚ ਰਹਿ ਕੇ ਜਿਹੜਾ ਡਿਪਰੈਸਡ ਹੋ ਗਏ ਨੇ ਤੇ ਜਿਹੜਾ ਕੋਈ ਵੀ ਆਉਂਦਾ ਉਹਨੂੰ ਡੌਗ ਬਾਈਟ ਕਰ ਰਹੇ ਨੇ। ਉਹਦੇ ਵਾਸਤੇ ਤੁਹਾਡੇ ਕੋਲ ਕੀ ਕੀ ਪ੍ਰਬੰਧ ਨੇ ਸਾਰੇ?
ਦੇਖੋ, ਜਿਹੜੇ ਐਨੀਮਲ ਨੇ, ਜਿਸ ਤਰ੍ਹਾਂ ਜ਼ਿਆਦਾਤਰ ਜਿਹੜੇ ਐਨੀਮਲ ਨੂੰ ਉਹ ਹੈਗਾ ਵੀ ਖੁਰਾਕ ਦੀ ਕਮੀ ਹੋ ਗਈ ਇੱਕਦਮ ਐਨੀਮਲ ਨੂੰ, ਉਹਦੇ ਵਾਸਤੇ ਸਾਡੇ ਕੋਲ ਫੀਡ ਤੇ ਸਾਈਲੇਜ ਸਾਡੇ ਵਿਭਾਗ ਵੱਲੋਂ ਵੰਡਿਆ ਜਾ ਰਿਹਾ। ਪੈਂਤੀ ਸੌ ਕੁਇੰਟਲ ਦੇ ਕਰੀਬ ਜਿਹੜੀ ਫੀਡ ਵੰਡੀ ਜਾ ਰਹੀ ਹੈ, ਵੰਡੀ ਗਈ ਹੈ, ਤੇ ਢਾਈ ਸੌ ਕੁਇੰਟਲ ਦੇ ਕਰੀਬ ਸਾਈਲੇਜ ਵੰਡਿਆ ਜਾ ਰਿਹਾ ਹੈ। ਜਿਹੜਾ ਸਭ ਤੋਂ ਵੱਡਾ ਕਾਰਨ ਐਨੀਮਲ ਦਾ ਸਟ੍ਰੈਸ ਦੇ ਵਿੱਚ ਆਉਣ ਦਾ ਉਹ ਖਾਦ ਖੁਰਾਕ ਦੀ ਕਮੀ ਹੋਣਾ, ਤੇ ਇਹ ਫੀਡ ਆ ਜਿਹੜੀ ਲੋਕਾਂ ਨੂੰ ਦੇਈ ਗਈ ਹੈ। ਪਰ ਹੁਣ ਜਿਸ ਤਰ੍ਹਾਂ ਕਿ ਪਾਣੀ ਖਤਮ ਹੋ ਗਿਆ, ਧੁੱਪਾਂ ਨਿਕਲਣੀ ਸ਼ੁਰੂ ਹੋ ਗਈ ਹੈ, ਤੇ ਹੁਣ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਆਪਣੇ ਪਸ਼ੂਆਂ ਨੂੰ ਜਿਹੜਾ ਹਰਾ ਚਾਰਾ ਉਹਦਾ ਵੀ ਥੋੜ੍ਹਾ ਦੇਣਾ ਸ਼ੁਰੂ ਕਰਨ, ਕਿਉਂਕਿ ਜੇ ਲੰਮਾ ਸਮਾਂ ਤੋਂ ਪਸ਼ੂ ਇਕੱਲੀ ਫੀਡ ਦੇ ਉੱਤੇ ਨੇ ਤਾਂ ਉਹਨਾਂ ਦੇ ਵਿੱਚ ਕੋਈ ਪਾਚਨ ਸ਼ਕਤੀ ਦੇ ਵਿੱਚ ਕੋਈ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ। ਵਿੱਚ ਵਿੱਚ ਹਰੇ ਚਾਰੇ ਦਾ ਜ਼ਰੂਰ ਉਹਨਾਂ ਨੂੰ ਖਵਾਉਣ।
ਡਾਕਟਰ ਸਾਹਿਬ, ਦੁੱਧ ਦੀ ਗੱਲ ਕਰਦੇ, ਕਈਆਂ ਦੇ ਵਿੱਚ ਜਿਹੜਾ ਇਹ ਵਹਿਮ ਪਾਇਆ ਜਾਂਦਾ ਕਿ ਸ਼ਾਇਦ ਜਿਹੜਾ ਉਹ ਪਾਣੀ ਦੇ ਵਿੱਚ ਗਾਵਾਂ ਜਾਂ ਮੱਝਾਂ ਰਹੀਆਂ ਨੇ, ਉਹਨਾਂ ਦਾ ਦੁੱਧ ਨਹੀਂ ਪੀਣਾ ਚਾਹੀਦਾ, ਹੋ ਸਕਦਾ ਇਨਫੈਕਸ਼ਨ ਹੋਈ ਹੋਵੇ ਉਹਨਾਂ ਨੂੰ ਜਾਂ ਕਿਸ ਤਰੀਕੇ ਨਾਲ, ਕੁਝ ਇੱਦਾਂ ਦੀ ਚੀਜ਼ ਵੀ ਹੈ ਸਾਹਮਣੇ ਆਈ?
ਦੇਖੋ, ਹੜ੍ਹ ਨਾਲ ਜਿਹੜਾ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਹੈਗੀ ਕਿ ਦੁੱਧ ਨੂੰ ਕੁਛ ਹੋ ਗਿਆ, ਦੁੱਧ ਨਾ ਪੀਏ ਪੀਤਾ ਜਾਵੇ। ਤੇ ਜਿਹੜਾ ਪਸ਼ੂ ਹੈ, ਕਿਉਂਕਿ ਪਸ਼ੂਆਂ ਨੂੰ ਖੁਰਾਕ ਦੀ ਕਮੀ ਹੋ ਗਈ ਹੈ ਤੇ ਉਹ ਤਣਾਅ ਦੇ ਵਿੱਚ ਆ ਗਿਆ, ਇਸ ਕਰਕੇ ਉਹਨਾਂ ਦੇ ਜਿਹੜੇ ਦੁੱਧ ਦੀ ਪ੍ਰੋਡਕਸ਼ਨ ਘਟੀ ਹੈ। ਕੋਈ ਜਿਹੜੀ ਐਨੀਮਲ ਹੈ ਜਿਹੜਾ ਦਸ ਕਿਲੋ ਦੁੱਧ ਦਿੰਦਾ ਸੀਗਾ, ਉਹ ਪੰਜ ਕਿਲੋ ਦੁੱਧ ਤੇ ਆ ਗਿਆ, ਪਰ ਉਹ ਦੁੱਧ ਦੇ ਵਿੱਚ ਕੋਈ ਫਰਕ ਨਹੀਂ ਪਿਆ, ਉਹ ਦੁੱਧ ਉਸੇ ਤਰ੍ਹਾਂ ਦਾ ਹੀ ਹੈ। ਉਹ ਹਮੇਸ਼ਾ ਦੁੱਧ ਆ ਜਿਹੜਾ ਉਹ ਇਕੱਲੇ ਹੜ੍ਹਾਂ ਕਰਕੇ ਨਹੀਂ ਹੈ, ਦੁੱਧ ਨੂੰ ਹਮੇਸ਼ਾ ਉਬਾਲ ਕੇ ਪੀਣਾ ਚਾਹੀਦਾ ਤੇ ਬਿਲਕੁਲ ਸੇਫ ਹੈ ਦੁੱਧ।
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਹੁਣ ਆਪਣੇ ਪਸ਼ੂ ਨੇ ਜਿਹੜੇ ਉਹਨਾਂ ਦੀ ਪ੍ਰੋਪਰ ਚੈੱਕਅਪ ਕਰੋ। ਸਾਡਾ ਵਿਭਾਗ ਹੈ ਜਿਹੜਾ ਉਹ ਹੁਣ ਵੈਕਸੀਨੇਸ਼ਨ ਹੈ ਜਿਹੜੀ ਬੂਸਟਰ, ਵੈਸੇ ਸਾਡਾ ਵਿਭਾਗ ਹਰ ਸਾਲ ਵੈਕਸੀਨੇਸ਼ਨ ਕਰਦਾ ਹੈ ਇਲਾਕਿਆਂ ਦੇ ਵਿੱਚ, ਪਰ ਹੁਣ ਸਾਡੇ ਜਿਹੜੇ ਹੈੱਡ ਆਫਿਸ ਵੱਲੋਂ ਸਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇੱਕ ਬੂਸਟਰ ਡੋਜ਼ ਲਗਾਉਣ ਲਈ ਕਿਹਾ। ਸਾਡੀਆਂ ਟੀਮਾਂ ਆਉਣਗੀਆਂ, ਘਰ ਘਰ ਆਉਣਗੀਆਂ ਤੇ ਇਹਨਾਂ ਸੋਲਾਂ ਕੈਂਪਾਂ ਦੇ ਵੀ ਬੈਠੀਆਂ ਹੋਈਆਂ ਨੇ। ਤੇ ਜੇਕਰ ਤੁਹਾਡੇ ਪਸ਼ੂ ਨੂੰ ਕੋਈ ਵੀ ਪ੍ਰੋਬਲਮ ਹੈ, ਜਾਂ ਸਾਡੇ ਜਿਹੜੇ ਕੈਂਪ ਨੇ ਉੱਥੇ ਡਾਕਟਰਾਂ ਨੂੰ ਦਿਖਾਓ, ਤੇ ਜਾਂ ਫਿਰ ਜਿਹੜਾ ਜਿਹੜੀ ਸਾਡੀਆਂ ਟੀਮਾਂ ਵੈਕਸੀਨੇਸ਼ਨ ਕਰਨ ਆਉਣਗੀਆਂ ਉਹਨਾਂ ਨੂੰ ਆਪਣੇ ਪਸ਼ੂ ਦੀਆਂ ਜਿਹੜੀਆਂ ਪ੍ਰੋਬਲਮਸ ਜ਼ਰੂਰ ਦੱਸੋ। ਬਹੁਤ ਸਾਰੇ ਸਾਡੇ ਡਾਕਟਰ ਨੇ ਜਿਹੜੇ, ਬਹੁਤ ਸਾਰੇ ਐਨ ਜੀ ਓਜ਼ ਨੇ ਜਿਹੜੇ ਉਹਨਾਂ ਦੇ ਨਾਲ ਵੀ ਜਾ ਰਹੇ ਨੇ, ਉਹ ਮੈਡੀਸਿਨਸ ਵਗੈਰਾ ਪੂਰੀਆਂ ਫ੍ਰੀ ਲੈ ਕੇ ਜਾ ਰਹੇ ਨੇ। ਤੇ ਉਹ ਉੱਥੇ ਵੀ ਜੇ ਤੁਸੀਂ ਆਪਣੇ ਕੋਈ ਪਸ਼ੂ ਨੂੰ ਪ੍ਰੋਬਲਮ ਹੈ ਤੇ ਖੁਦ ਪਹਿਲੇ ਚੈੱਕ ਕਰੋ ਆਪਣੇ ਪਸ਼ੂ ਦੇ, ਜਿਸ ਤਰ੍ਹਾਂ ਗਿੱਲੀ ਜਗ੍ਹਾ 'ਚ ਰਹੇ ਆ ਉਹਨਾਂ ਦੇ ਥਣ ਵਗੈਰਾ ਚੈੱਕ ਕਰੋ ਕਿ ਉਹਨਾਂ ਨੂੰ ਕੋਈ ਸੋਜ ਤੇ ਨਹੀਂ ਹੈ, ਉਹਨਾਂ ਦੇ ਖੁਰ ਵਗੈਰਾ ਚੈੱਕ ਕਰੋ ਕਿ ਖੁਰ ਦੇ ਵਿੱਚ ਇਨਫੈਕਸ਼ਨ ਤੇ ਨਹੀਂ ਹੈ, ਕਿਉਂਕਿ ਜੇ ਤੁਸੀਂ ਸ਼ੁਰੂ ਦੇ ਵਿੱਚ ਹੀ ਇਹਨਾਂ ਮੁਸ਼ਕਲਾਂ ਨੂੰ ਦੇਖ ਲਓਗੇ ਤਾਂ ਉਹਨਾਂ ਦਾ ਇਲਾਜ ਵੀ ਜਲਦੀ ਤੇ ਸੌਖਾ ਹੋ ਜਾਏਗਾ। ਬਿਮਾਰੀ ਪਹਿਲਾਂ ਵਧਣ ਤੋਂ ਪਹਿਲਾਂ ਪਹਿਲਾਂ ਆਪਣੇ ਪਸ਼ੂਆਂ ਦਾ ਕੰਪਲੀਟ ਚੈੱਕਅਪ ਜ਼ਰੂਰ ਕਰਕੇ ਸਾਡੇ ਡਾਕਟਰਾਂ ਨੂੰ ਦੱਸੋ।
ਬਿਲਕੁਲ ਜੀ, ਇਹ ਸੀਗੇ ਐਨੀਮਲ ਹਸਬੈਂਡਰੀ ਤੋਂ ਡਾਕਟਰ ਕੰਗ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਪਸ਼ੂਆਂ ਦਾ ਜੇਕਰ ਆਪਾਂ ਦੁੱਧ ਇਹਨਾਂ ਦਿਨਾਂ ਦੇ ਵਿੱਚ ਪੀਂਦੇ ਹਾਂ ਤਾਂ ਕੋਈ ਵੀ ਇਸ ਤਰੀਕੇ ਦੀ ਜਿਹੜੀ ਉਹ ਬਿਮਾਰੀ ਨਹੀਂ ਫੈਲਦੀ, ਇਹ ਸਭ ਵਹਿਮ ਹੈ। ਔਰ ਉਹਨਾਂ ਨੇ ਦੱਸਿਆ ਕਿ ਜਿਹੜਾ ਫਿਲਹਾਲ ਪੰਦਰਾਂ ਦੇ ਕਰੀਬ ਜਿਹੜੇ ਪਸ਼ੂ ਨੇ ਉਹਨਾਂ ਨੂੰ ਜਿਹੜਾ ਉਹਨਾਂ ਵੱਲੋਂ ਜਿਹੜਾ ਦਫਨਾ ਦਿੱਤਾ ਗਿਆ ਹੈ ਔਰ ਛਪੰਜਾ ਦੇ ਕਰੀਬ ਜਿਹੜੇ ਪਸ਼ੂ ਨੇ ਜਿਨ੍ਹਾਂ ਦੀ ਮਿਸਿੰਗ ਦੀ ਰਿਪੋਰਟਸ ਆਈ ਸੀਗੀ। ਔਰ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਗ੍ਹਾ ਜਗ੍ਹਾ ਦੇ ਉੱਤੇ ਸੋਲਾਂ ਕੈਂਪ ਲਗਾਏ ਗਏ ਨੇ ਤਾਂ ਕਿ ਜਿੰਨਾ ਵੀ ਲੋਕਾਂ ਦੇ ਜਿਹੜੇ ਪਸ਼ੂ ਨੇ ਜੇਕਰ ਉਹ ਬਿਮਾਰ ਨੇ ਤੇ ਉੱਥੇ ਜਾ ਕੇ ਚੈੱਕਅਪ ਕਰਾ ਸਕਦੇ ਨੇ ਔਰ ਚਾਰੇ ਦਾ, ਉਹਨਾਂ ਦੇ ਫੀਡ ਦਾ ਜਿਹੜਾ ਪ੍ਰੋਪਰ ਜਿਹੜਾ ਵਿਭਾਗ ਵੱਲੋਂ ਪ੍ਰਬੰਧ ਕੀਤਾ ਗਿਆ ਹੈ। ਔਰ ਦੇਖਣਾ ਇਹ ਹੋਏਗਾ ਕਿ ਹੁਣ ਕਿੰਨਾ ਕੁ ਅੰਕੜਾ ਜਿਹੜਾ ਹੈ ਹੋਰ ਆਉਂਦਾ ਹੈ ਔਰ ਕਿੰਨੇ ਕੁ ਲੋਕ ਜਿਹੜੇ ਨੇ ਆਪਣੇ ਜਿਹੜੇ ਪਸ਼ੂਆਂ ਦੀ ਜਿਹੜੀ ਮਿਸਿੰਗ ਦੀ ਰਿਪੋਰਟ ਦਿਖਾਉਂਦੇ ਨੇ ਔਰ ਕੀ ਵਿਭਾਗ ਜਿਹੜਾ ਆ ਉਹ ਕਿਸ ਹੱਦ ਤੱਕ ਜਿਹੜਾ ਆ ਲੋਕਾਂ ਦੀ ਮਦਦ ਕਰ ਸਕਦਾ ਆ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।